ਸ਼ੋਭਾ ਯਾਤਰਾ ਜੋ ਕੱਢੀ ਜਾ ਗਈ ਹੈ, ਕਿੱਦਾਂ ਦਾ ਆਪਣਾ ਵੀ ਸੰਗਤ ਵੱਲੋਂ ਸਹਿਯੋਗ ਮਿਲਿਆ?
ਬਹੁਤ ਵਧੀਆ ਸਹਿਯੋਗ ਮਿਲਿਆ ਜੀ। ਇਹ ਜਿਹੜੀ ਸ਼ੋਭਾ ਯਾਤਰਾ ਆ, ਹਰ ਸਾਲ ਜਿਹੜੀ ਆ ਇਹ ਫਸਟ ਬੈਪਟਿਸਟ ਚਰਚ ਲੇਹਲ ਪਾਸਟਰ ਰਾਜੂ ਰੰਗੀਲਾ ਮਿਨਿਸਟਰੀ ਦੇ ਵੱਲੋਂ ਹਰ ਸਾਲ ਇਹ ਸ਼ੋਭਾ ਯਾਤਰਾ ਕੱਢੀ ਜਾਂਦੀ ਆ ਔਰ ਇਸ ਵਾਰੀ ਜਿਹੜਾ ਆ ਬਹੁਤ ਭਰਵਾਂ ਹੰਗਾਰਾ ਜਿਹੜਾ ਮਿਲਿਆ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਇੱਥੇ ਪਹੁੰਚੇ ਆ ਔਰ ਤੁਹਾਡਾ ਵੀ ਬਹੁਤ ਧੰਨਵਾਦ ਹੈ ਕਿ ਤੁਸੀਂ ਇੱਥੇ ਆਏ ਹੋ ਔਰ ਆਪਣੇ ਚੈਨਲ ਦੇ ਚੈਨਲ ਦੇ ਮਾਧਿਅਮ ਦੇ ਨਾਲ ਤੁਸੀਂ ਇਹ ਜਿਹੜੀ ਖੁਸ਼ਖਬਰੀ ਆ ਪ੍ਰਭੂ ਯਿਸੂ ਦੇ ਜਨਮ ਦਿਹਾੜੇ ਦੀ ਜਿਹੜੀ ਆ, ਇਹਨੂੰ ਤੁਸੀਂ ਦੂਸਰੇ ਲੋਕਾਂ ਦੇ ਵਿੱਚ ਅ, ਆਪਣੇ ਚੈਨਲ ਦੇ ਮਾਧਿਅਮ ਦੇ ਨਾਲ ਲੈ ਕੇ ਜਾ ਰਹੇ ਹੋ। ਸੋ ਇਹ ਸ਼ੋਭਾ ਯਾਤਰਾ ਦਾ ਮੇਨ ਮਤਲਬ ਹੀ ਇਹੋ ਆ ਕਿ ਪ੍ਰਭੂ ਯਿਸੂ ਦਾ ਇਸ ਧਰਤੀ ਦੇ ਉੱਤੇ ਆਉਣਾ, ਸਾਡੇ ਸਭ ਦੇ ਵਾਸਤੇ ਆਪਣੀ ਜਾਨ ਦੇਣੀ, ਕਲਵਰੀ ਕਰੂਸ ਦੇ ਉੱਤੇ ਚੜਾਇਆ ਜਾਣਾ, ਮੁਰਦਿਆਂ ਵਿੱਚੋਂ ਤੀਸਰੇ ਦਿਨ ਜੀ ਉੱਠਣਾ ਔਰ ਇਸ ਕਰਕੇ ਅਸੀਂ ਇਹ ਵੱਡੇ ਦਿਨ ਦੀ ਖੁਸ਼ੀ ਦੇ ਵਿੱਚ, ਨਵੇਂ ਸਾਲ ਦੀ ਖੁਸ਼ੀ ਸ਼ੋਭਾ ਯਾਤਰਾ ਕਰਦੇ ਹਾਂ।
ਪਾਸਟਰ ਜੀ, ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਅਸੀਂ ਸਾਰੀ ਸੰਗਤ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਦਾ ਧਰਤੀ ਤੇ ਆਉਣ ਦਾ ਮਤਲਬ ਇਹ ਆ ਕਿ ਪਰਮੇਸ਼ਰ ਨੇ ਜਗਤ ਨਾਲ ਪਿਆਰ ਕੀਤਾ। ਉਹਨੇ ਕਿਸੇ ਇੱਕ ਕੌਮ ਦੇ ਨਾਲ, ਕਿਸੇ ਮਜ਼ਹਬ ਦੇ ਨਾਲ ਪਿਆਰ ਨਹੀਂ ਕੀਤਾ, ਕਿਸੇ ਜਾਤ ਪਾਤ ਦੇ ਨਾਲ ਪਿਆਰ ਨਹੀਂ ਕੀਤਾ। ਉਹਨੇ ਸਿਰਫ ਤੇ ਸਿਰਫ ਪੂਰੇ ਸੰਸਾਰ ਦੇ ਨਾਲ ਪਿਆਰ ਕੀਤਾ ਔਰ ਜਦ ਉਹਨੇ ਸਾਡੇ ਨਾਲ ਪਿਆਰ ਕੀਤਾ ਤੇ ਸਾਨੂੰ ਵੀ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਦੇ ਨਾਲ ਰਹਿਣਾ ਚਾਹੀਦਾ ਹੈ। ਸਾਰੀਆਂ ਕੌਮਾਂ, ਸਾਰੇ ਧਰਮ ਇੱਕੋ ਹੀ ਆ ਔਰ ਅ, ਜਿਹੜਾ ਪਿਆਰ ਦਾ ਸੰਦੇਸ਼ ਪ੍ਰਭੂ ਯਿਸੂ ਨੇ ਦਿੱਤਾ ਹੈ, ਸਾਨੂੰ ਉਸ ਪਿਆਰ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ।
ਮਸੀਹ ਦੀ। ਸੋ ਅੱਜ ਬੜੀ ਹੀ ਇਹ ਖੁਸ਼ੀ ਦੀ ਵੱਡੀ ਗੱਲ ਹੈ ਕਿ ਪਿੰਡ ਲੇਹਲ ਦੇ ਵਿੱਚ ਜੋ ਸ਼ੋਭਾ ਯਾਤਰਾ ਕੱਢੀ ਗਈ ਹੈ ਰਾਜੂ ਕਲੱਬ ਮਿਨਿਸਟਰੀ ਦੇ ਵੱਲੋਂ ਔਰ ਸਾਨੂੰ ਇਹ 'ਚ ਬੁਲਾਇਆ ਗਿਆ, ਸੱਦਾ ਦਿੱਤਾ ਗਿਆ। ਸੋ ਅਸੀਂ ਵੀ ਬੜੀ ਖੁਸ਼ੀ ਨਾਲ ਇਸ ਸ਼ੋਭਾ ਯਾਤਰਾ ਹਿੱਸਾ ਲਿਆ, ਭਾਗ ਲਿਆ ਹੈ ਔਰ ਬ- ਸੰਗਤਾਂ ਵਿੱਚ ਕਾਫੀ ਉਤਸ਼ਾਹ ਆ। ਜਿਸ ਤਰ੍ਹਾਂ ਕਿ ਹੁਣੇ ਪ੍ਰਭੂ ਦਾਸ ਨੇ ਦੱਸਿਆ ਕਿ ਪ੍ਰਭੂ ਯਿਸੂ ਮਸੀਹ ਮਾਨਵਤਾ ਨੂੰ ਪਿਆਰ ਦਾ ਸੁਨੇਹਾ ਦੇਣ ਵਾਸਤੇ ਆਏ ਨੇ, ਇਸ ਲਈ ਉਹਨਾਂ ਦੇ ਜਾਨ ਦੇ ਦਾ ਮਕਸਦ ਹੀ ਇਹੀ ਪਿਆਰ ਦੇ ਬਦਲੇ, ਕਿ ਉਹਨਾਂ ਨੇ ਪਿਆਰ ਦੇ ਬਦਲੇ ਆਪਣੀ ਜਾਨ ਦਿੱਤੀ ਹੈ ਕਿ ਜੋ ਮਾਨਵਤਾ ਆ ਉਹਨਾਂ ਨੂੰ ਕੀ ਕਰੇ, ਫੋਲੋ ਕਰੇ ਔਰ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਸਾਰੀ ਮਾਨਵਤਾ ਨਾਲ ਪਿਆਰ ਕੀਤਾ ਹੈ, ਅਸੀਂ ਵੀ ਉਹਦੇ ਨਾਲ ਪਿਆਰ ਕਰੀਏ। ਔਰ ਬਹੁਤ ਮੈਂ ਤਾਂ ਚਾਹੁੰਦਾ ਕਿ ਇਹ ਸ਼ੋਭਾ ਯਾਤਰਾ ਜਿਹੜੀ ਹੈ ਅਗਲੇ ਸਾਲ ਇਹਦੇ ਨੂੰ ਵੀ ਹੋਰ ਵਧੀਆ ਤਰੀਕੇ ਨਾਲ, ਯਾਨੀ ਕਿ ਸੰਗਤਾਂ ਜਿਹੜੀਆਂ ਨੇ ਉਤਸ਼ਾਹ ਨਾਲ ਆਉਣਗੀਆਂ, ਸਹਿਯੋਗ ਦੇਣਗੀਆਂ, ਕਿਉਂਕਿ ਇਸ ਵਾਰੀ ਭਰਵਾਂ ਹੁੰਗਾਰਾ ਮਿਲਿਆ ਤੇ ਮੇਰੀ ਇਹ ਉਮੀਦ ਆਸ ਆ ਕਿ ਅਗਲੇ ਸਾਲ ਵੀ ਇਸੇ ਤਰ੍ਹਾਂ ਭਰਵਾਂ ਹੁੰਗਾਰਾ ਮਿਲੇਗਾ ਔਰ ਇਸ ਤੋਂ ਵੀ ਵੱਧ ਚੜ੍ਹ ਕੇ ਪ੍ਰਭੂ ਜਿਹੜਾ ਹੈ ਆਪਣੇ ਕੰਮ ਨੂੰ ਸਾਡੀ ਮਦਦ ਕਰੇਗਾ, ਸਹਾਇਤਾ ਕਰੇਗਾ। ਸੋ ਸਾਰਿਆਂ ਨੂੰ ਜੈ ਮਸੀਹ ਦੀ।